ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੁਮਨਪ੍ਰੀਤ ਕੌਰ ਤੇ ਗੱਲ ਕਰਨ ਜਾ ਰਹੇ ਹਾਂ ਇਸ ਵੇਲੇ ਮਸ਼ਹੂਰ ਰੈਪਰ ਬਾਦਸ਼ਾਹ ਦੀ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਦਸ਼ਾਹ ਦਾ ਜਿਹੜਾ ਕਿ ਚਲਾਨ ਕੱਟਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਾਦਸ਼ਾਹ ਨੂੰ ਗਲਤ ਸਾਈਡ ਤੇ ਗੱਡੀ ਚਲਾਣੀ ਮਹਿੰਗੀ ਪੈ ਗਈ, ਉਹਨਾਂ ਦਾ ਜਿਹੜਾ ਕਿ ਚਲਾਨ ਕੱਟਿਆ ਗਿਆ। ਦਰਅਸਲ ਗੁਰੂਗ੍ਰਾਮ ਪੁਲਿਸ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਤੇ ਰੈਪਰ ਗਾਇਕ ਦਾ ਚਲਾਨ ਕੱਟਿਆ। ਬਾਦਸ਼ਾਹ ਇੱਕ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਗੁਰੂਗ੍ਰਾਮ ਆਏ ਸਨ। ਜਿਸ ਕਾਰ ਦੇ ਵਿੱਚ ਬਾਦਸ਼ਾਹ ਸਫ਼ਰ ਕਰ ਰਿਹਾ ਸੀ, ਉਹ ਗਲਤ ਸਾਈਡ ਤੋਂ ਜਾ ਰਹੀ ਸੀ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਬਾਦਸ਼ਾਹ ਦਾ ਚਲਾਨ ਵੀ ਕੱਟਿਆ। ਟ੍ਰੈਫਿਕ ਪੁਲਿਸ ਨੇ ਬਾਦਸ਼ਾਹ ਦਾ ਜਿਹੜਾ ਕਿ ਵੱਡਾ ਚਲਾਨ ਕੱਟਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਾਦਸ਼ਾਹ ਗੁਰੂਗ੍ਰਾਮ ਦੇ ਵਿੱਚ ਸਥਿਤ ਏਰੀਆ ਮਾਲ ਦੇ ਵਿੱਚ ਆਯੋਜਿਤ ਕਰਨ ਔਜਲਾ ਦੇ ਕਨਸਰਟ ਦੇ ਵਿੱਚ ਆਏ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਬਾਦਸ਼ਾਹ ਕਾਲੇ ਰੰਗ ਦੀ ਥਾਰ ਕਾਰ ਦੇ ਵਿੱਚ ਗੁਰੂਗ੍ਰਾਮ ਪਹੁੰਚੇ ਸਨ। ਇਹ ਗੱਡੀ ਪਾਣੀਪਤ ਦੇ ਇੱਕ ਨੌਜਵਾਨ ਦੇ ਨਾਂ ਤੇ ਰਜਿਸਟਰਡ ਹੈ ਤੇ ਜਦੋਂ ਲੋਕਾਂ ਨੇ ਬਾਦਸ਼ਾਹ ਦੀ ਕਾਰ ਨੂੰ ਗਲਤ ਸਾਈਡ ਤੇ ਚਲਾਉਣ ਤੇ ਸਵਾਲ ਉਠਾਏ ਤਾਂ ਪੁਲਿਸ ਵੀ ਹਰਕਤ ਦੇ ਵਿੱਚ ਆ ਗਈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਨਿਯਮ ਤੋੜਨ ਤੇ ਰੈਪਰ ਗਾਇਕ ਨੂੰ ਜੁਰਮਾਨਾ ਭਰਨਾ ਪਿਆ। ਪੁਲਿਸ ਨੇ ਬਾਦਸ਼ਾਹ ਤੇ ਲਗਾਇਆ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਕਿੰਨਾ ਜੁਰਮਾਨਾ ਲਗਾਇਆ ਗਿਆ। ਦੱਸ ਦਈਏ ਕਿ ਗੁਰੂਗ੍ਰਾਮ ਟ੍ਰੈਫਿਕ ਪੁਲਿਸ ਨੇ ਗਲਤ ਸਾਈਡ ਤੇ ਗੱਡੀ ਚਲਾਉਣ ਦੇ ਦੋਸ਼ ਦੇ ਵਿੱਚ ਬਾਦਸ਼ਾਹ ਤੋਂ ਜਿਹੜਾ ਕਿ ਚਲਾਨ ਕੱਟਿਆ ਤੇ ਉਸ ਤੇ 15,500 ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਇਸ ਦੇ ਨਾਲ ਹੀ ਗੁਰੂਗ੍ਰਾਮ ਪੁਲਿਸ ਨੇ ਸੀਸੀਟੀਵੀ ਫੁਟੇਜ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਦੇ ਵੱਲੋਂ ਜਿਹੜੀ ਕਿ ਸੀਸੀਟੀਵੀ ਫੁਟੇਜ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਆਮ ਲੋਕਾਂ ਦੇ ਵੱਲੋਂ ਕਾਫੀ ਵਾਰ ਇਹ ਜਿਹੜੇ ਕਿ ਸਵਾਲ ਉਠਾਏ ਜਾਂਦੇ ਨੇ ਕਿ ਵੱਡੇ ਵੱਡੇ ਸੈਲੀਬ੍ਰਿਟੀਜ਼ ਆਖਿਰ ਉਹਨਾਂ ਤੇ ਜਿਹੜੇ ਕਿ ਇਹ ਨਿਯਮ ਕਿਉਂ ਨਹੀਂ ਲਾਗੂ ਹੁੰਦੇ। ਤਾਂ ਹੁਣ ਜਿਹੜੇ ਕਿ ਪੁਲਿਸ ਹਰਕਤ ਦੇ ਵਿੱਚ ਆ ਗਈ ਹੈ। ਬਾਦਸ਼ਾਹ ਦੇ ਵੱਲੋਂ ਗਲਤ ਸਾਈਡ ਤੇ ਆ ਜਿਹੜੀ ਕਿ ਥਾਰ ਆਪਣੀ ਗੱਡੀ ਚਲਾਈ ਜਾ ਰਹੀ ਸੀ, ਜਿਸ ਦੇ ਚੱਲਦਿਆਂ ਆਮ ਲੋਕਾਂ ਦੀ ਉਹਨਾਂ ਤੇ ਨਜ਼ਰ ਪੈਂਦੀ ਹੈ ਤੇ ਜਿਹੜਾ ਕਿ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਦੇ ਵੱਲੋਂ ਤੁਰੰਤ ਜਿਹੜੀ ਕਿ ਹਰਕਤ ਦੇ ਵਿੱਚ ਆ ਕੇ ਉਹਨਾਂ ਦਾ ਜੁਰਮਾਨਾ ਕੱਟਿਆ ਜਾਂਦਾ। 15,500 ਰੁਪਏ ਦਾ ਉਹਨਾਂ ਦੇ ਵੱਲੋਂ ਜੁਰਮਾਨਾ ਜਿਹੜਾ ਕਿ ਕੱਟਿਆ ਗਿਆ।